ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Vibes ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਰਾਜਵੀਰ ਦੀ ਜ਼ਿੰਦਗੀ ਦੇ ਭਾਗ 10ਵੇਂ ਬਾਰੇ। ਸੋ ਭਾਗ 9ਵੇਂ ਵਿੱਚ ਤੁਸੀਂ ਵੇਖਿਆ ਵੀ ਬੱਬੂ ਹੋਰੀਂ ਇੱਕ ਠਾਰ ਤੇ ਜਾਂਦੇ ਨੇ ਤੇ ਠਾਰ ਵਾਲਿਆਂ ਦਾ ਮੁੰਡਾ ਜਿੱਦ ਕਰਦਾ ਵੀ ਮੈਨੂੰ ਵੀ ਆਪਣੇ ਨਾਲ ਯਾਨੀ ਕਿ ਸਿੰਘਾਂ ਵਿੱਚ ਰਲਾ ਲਓ, ਪਰ ਬੱਬੂ ਕਹਿੰਦਾ ਵੀ ਅਗਲੀ ਵਾਰ ਜਦੋਂ ਆਵਾਂਗੇ ਉਦੋਂ ਤੈਨੂੰ ਨਾਲ ਲੈ ਕੇ ਜਾਵਾਂਗੇ। ਸੋ ਅੱਜ ਦੀ ਜਿਹੜੀ ਵੀਡੀਓ ਆ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸਾਰੀ ਨੂੰ ਸੁਣਨਾ ਤੇ ਅੱਗੇ ਸ਼ੇਅਰ ਜ਼ਰੂਰ ਕਰਨਾ। ਕਹਿੰਦੇ ਵੀ ਮੇਰਾ ਖਿਆਲ ਹੈ ਵੀ ਉਸ ਜਵਾਨ ਨੂੰ ਆਪਣੇ ਨਾਲ ਲੈ ਆਉਣਾ ਚਾਹੀਦਾ ਸੀ। ਜੇ ਕੋਈ ਕੌਮ ਦੀ ਖਾਤਰ ਹਥਿਆਰਬੰਦ ਸੰਘਰਸ਼ ਵਿੱਚ ਆਪਣਾ ਆਪ ਕੁਰਬਾਨ ਕਰਨ ਦਾ ਜਜ਼ਬਾ ਰੱਖਦਾ ਹੋਵੇ ਤਾਂ ਸਾਨੂੰ ਨਾਂਹ ਨਹੀਂ ਕਰਨੀ ਚਾਹੀਦੀ। ਖੇਤਾਂ ਵਿੱਚ ਦੀ ਤੁਰੇ ਜਾਂਦੇ ਰਾਜੂ ਨੇ ਆਪਣਾ ਵਿਚਾਰ ਦੱਸਿਆ। ਤੇਰੀ ਗੱਲ ਕਿਸੇ ਹੱਦ ਤੱਕ ਠੀਕ ਹੈ ਰਾਜੂ, ਪਰ ਉਸ ਨੇ ਆਪਣੀਆਂ ਸੋਹਣੀਆਂ ਪੱਗਾਂ ਤੇ ਚੰਗੇ ਕੱਪੜੇ ਪਾਈ ਫਿਰਦਿਆਂ ਨੂੰ ਦੇਖਿਆ, ਇਸ ਤਰ੍ਹਾਂ ਠੰਡੀਆਂ ਰਾਤਾਂ ਵਿੱਚ ਖੇਤਾਂ ਦੇ ਬੰਨੇ ਫਿਰਦਿਆਂ ਤੁਰਦਿਆਂ ਨੂੰ ਨਹੀਂ ਦੇਖਿਆ, ਬੱਬੂ ਨੇ ਜਵਾਬ ਦਿੱਤਾ। ਉਂਝ ਮੁੰਡਾ ਕਾਫੀ ਜਜ਼ਬਾਤੀ ਲੱਗਦਾ ਹੈ, ਜਤਿੰਦਰ ਨੇ ਆਪਣਾ ਖਿਆਲ ਪ੍ਰਗਟ ਕੀਤਾ। ਕੱਲੇ ਜਜ਼ਬਾਤਾਂ ਨਾਲ ਜੰਗਾਂ ਨਹੀਂ ਜਿੱਤ ਹੁੰਦੀਆਂ ਮਿੱਤਰੋ। ਮੈਂ ਵੀ ਉਹਦੇ ਜਜ਼ਬਾਤਾਂ ਦੀ ਕਦਰ ਕਰਦਾ, ਪਰ ਵੱਡੇ ਭਾਜੀ ਹੋਰਾਂ ਦੀ ਸਲਾਹ ਤੋਂ ਬਿਨਾਂ ਮੈਂ ਕਿਸੇ ਨੂੰ ਵੀ ਜਥੇਬੰਦੀ ਵਿੱਚ ਸ਼ਾਮਲ ਨਹੀਂ ਕਰ ਸਕਦਾ। ਬੱਬੂ ਨੇ ਮੁੰਡੇ ਨੂੰ ਨਾਲ ਨਾ ਲਿਆਉਣ ਦਾ ਅਸਲੀ ਕਾਰਨ ਦੱਸਿਆ। ਚਲੋ ਆਪਾਂ ਵੱਡੇ ਭਾਜੀ ਹੋਰਾਂ ਨੂੰ ਮਿਲਣਾ ਹੈ, ਉੱਥੇ ਇਸ ਮਸਲੇ ਵਿੱਚ ਵਿਚਾਰ ਕਰਾਂਗੇ। ਨਾਲੇ ਸ਼ਾਇਦ ਕੁਝ ਸਿੰਘਾਂ ਨੇ ਵੀ ਆਉਣਾ ਹੈ, ਉਹਨਾਂ ਦੇ ਨਾਲ ਸਾਰੀਆਂ ਗੱਲਾਂ ਕੱਲ੍ਹ ਨੂੰ ਮਿਲ ਬੈਠ ਕੇ ਭਾਜੀ ਹੋਰਾਂ ਨਾਲ ਕਰਾਂਗੇ। ਇਸੇ ਤਰ੍ਹਾਂ ਗੱਲਬਾਤ ਕਰਦੇ ਉਹ ਆਪਣੀ ਮੰਜ਼ਿਲ ਤੇ ਪਹੁੰਚ ਗਏ। ਅੱਜ ਕਾਫੀ ਦਿਨਾਂ ਬਾਅਦ ਸਾਰੇ ਹੀ ਮੁੜ ਇਕੱਠੇ ਹੋਏ ਸਨ। ਸਾਰਿਆਂ ਦੇ ਦਿਲਾਂ ਵਿੱਚ ਇੱਕ ਦੂਜੇ ਨੂੰ ਮਿਲਣ ਲਈ ਇੱਕ ਚਾਅ ਜਿਹਾ ਚੜ੍ਹਿਆ ਰਹਿੰਦਾ ਸੀ। ਦੀਪੇ ਅਤੇ ਪ੍ਰਧਾਨ ਨਾਲ ਦੋ ਨਵੇਂ ਸਿੰਘ ਹੋਰ ਸਨ। ਦੀਪੇ ਨੇ ਬੱਬੂ ਅਤੇ ਸਾਥੀਆਂ ਦੀ ਨਵੇਂ ਸਿੰਘਾਂ ਨਾਲ ਜਾਣ ਪਛਾਣ ਕਰਵਾਈ। ਆ ਨੇ ਭਾਈ ਭੁਪਿੰਦਰ ਸਿੰਘ ਭਿੰਦਾ ਤੇ ਆ ਇਹ ਲੀਡਰਾਂ ਦਾ ਮੁੰਡਾ, ਕਹਿ ਕੇ ਦੀਪੇ ਨੇ ਮੁੰਡੇ ਨੂੰ ਜੱਫੀ ਪਾ ਲਈ। ਭੁਪਿੰਦਰ ਸਿੰਘ ਭਿੰਦੇ ਦਾ ਪਿੰਡ ਸ਼ਾਦੀਪੁਰ ਸੀ ਤੇ ਲੀਡਰਾਂ ਦਾ ਮੁੰਡਾ ਰਾਮੇਵਾਲ ਪਿੰਡ ਦੇ ਇੱਕ ਅਕਾਲੀ ਆਗੂ ਦਾ ਪੁੱਤ ਸੀ। ਦੀਪਾ ਜਥੇਬੰਦੀ ਦਾ ਸੀਨੀਅਰ ਮੈਂਬਰ ਹੋਣ ਦੇ ਬਾਵਜੂਦ ਵੀ ਸਾਰੇ ਸਿੰਘਾਂ ਵਿੱਚ ਬਹੁਤ ਜਲਦੀ ਘੁਲ ਮਿਲ ਜਾਂਦਾ ਸੀ। ਉਹ ਆਪਣੀਆਂ ਗੱਲਾਂ ਨਾਲ ਸਾਰਿਆਂ ਦਾ ਦਿਲ ਲਾਈ ਰੱਖਦਾ। ਦੁਪਹਿਰ ਦਾ ਸਮਾਂ ਸੀ, ਖੇਤਾਂ ਵਿੱਚ ਬਣੇ ਇਸ ਘਰ ਵਿੱਚ ਦੀਪੇ ਦੀ ਠਾਰ ਸੀ। ਸਾਰਾ ਪਰਿਵਾਰ ਖਾਲਿਸਤਾਨ ਦੀ ਪ੍ਰਾਪਤੀ ਲਈ ਜੂਝਦੇ ਜੁਝਾਰੂਆਂ ਦੀ ਬਹੁਤ ਕਦਰ ਕਰਦਾ ਸੀ। ਪ੍ਰਧਾਨ ਤੇ ਬੱਬੂ ਉੱਪਰ ਚਵਾਰੇ ਵਿੱਚ ਡੇਰੇ ਜਮਾਈ ਬੈਠੇ ਸਨ, ਜਦਕਿ ਦੀਪਾ ਅਤੇ ਰਾਜਵੀਰ ਮੋਟਰ ਦੇ ਕੋਲ ਦਰਖਤਾਂ ਥੱਲੇ ਮੰਜੇ ਡਾਹ ਕੇ ਆਪਣੀਆਂ ਗੱਲਾਂ ਵਿੱਚ ਮਸ਼ਰੂਫ ਸਨ। ਯਾਰ ਮੈਂ ਤਾਂ ਨਹਾਉਣ ਲੱਗਾ, ਗੱਲਾਂ ਕਰਦਾ ਕਰਦਾ ਦੀਪਾ ਬੋਲਿਆ। ਨਹਾਉਣ ਲਈ ਜਦ ਉਹ ਕੱਪੜੇ ਉਤਾਰ ਰਿਹਾ ਸੀ ਤਾਂ ਇੱਕਦਮ ਰਾਜਵੀਰ ਉੱਚੀ ਉੱਚੀ ਹੱਸਣ ਲੱਗ ਪਿਆ। ਦੀਪਾ ਪਹਿਲਾਂ ਤਾਂ ਦੇਖਦਾ ਰਿਹਾ, ਪਰ ਜਦ ਰਾਜਵੀਰ ਦਾ ਹਾਸਾ ਰੁਕਣ ਦਾ ਨਾਂ ਨਹੀਂ ਸੀ ਲੈ ਰਿਹਾ ਤਾਂ ਦੀਪੇ ਤੋਂ ਰਿਹਾ ਨਾ ਗਿਆ। ਕੀ ਹੋਇਆ ਓਏ, ਐਵੇਂ ਕਮਲਿਆਂ ਵਾਂਗੂ ਇਕੱਲਾ ਹੀ ਹੱਸੀ ਜਾਂਦਾ? ਪਰ ਰਾਜਵੀਰ ਕੋਲੋਂ ਕੋਈ ਜਵਾਬ ਨਾ ਦੇ ਹੋਇਆ। ਉਹ ਤਾਂ ਬਸ ਹੱਸ ਹੱਸ ਦੂਹਰਾ ਹੋਈ ਜਾ ਰਿਹਾ ਸੀ। ਉਹਦੇ ਹੱਸਦੇ ਹੱਸਦੇ ਦੀਆਂ ਅੱਖਾਂ ਵਿੱਚੋਂ ਪਾਣੀ ਨਿਕਲਣ ਲੱਗ ਪਿਆ। ਨਾ ਕੀ ਬਿਮਾਰੀ ਪੈ ਗਈ ਤੈਨੂੰ? ਉਹਦੇ ਵੱਲ ਦੇਖਦਾ ਹੋਇਆ ਦੀਪਾ ਫੇਰ ਬੋਲਿਆ। ਕੁਝ ਨਹੀਂ ਭਾਜੀ, ਕੁਝ ਨਹੀਂ, ਹੱਸਦੇ ਹੋਏ ਰਾਜਵੀਰ ਨੇ ਕਿਹਾ। ਹੁਣ ਬੰਦਿਆਂ ਵਾਂਗੂ ਦੱਸ ਦੇ ਕਿਹੜੀ ਗੱਲੋਂ ਹੱਸਦਾ ਹੈ, ਨਹੀਂ ਤਾਂ ਮੈਂ ਬਾਲਾ ਚੱਕ ਕੇ ਸਿਰ 'ਚ ਮਾਰਨਾ ਤੇਰੇ। ਛੱਤ ਤੇ ਆਉਣ ਵਾਲੇ ਬਾਲਿਆਂ ਵੱਲ ਇਸ਼ਾਰਾ ਕਰਦਾ ਹੋਇਆ ਦੀਪਾ ਬੋਲਿਆ। ਉਹ ਕੁਝ ਨਹੀਂ ਭਾਜੀ, ਮੈਂ ਤਾਂ ਇਹੀ ਸੋਚ ਕੇ ਹੱਸੀ ਜਾਂਦਾ ਕਿ ਪੂਰੇ ਪੰਜਾਬ ਦੀ ਪੁਲਿਸ ਨੂੰ ਵਖਤ ਪਾਉਣ ਵਾਲਾ ਦੀਪਾ ਕਿੱਡਾ ਵੱਡਾ ਭਲਵਾਨ ਆ।
ਰਾਜਵੀਰ ਦੀਪੇ ਦੇ ਪਤਲੇ ਜਿਹੇ ਸਰੀਰ ਵੱਲ ਦੇਖਦਾ ਫੇਰ ਹੱਸਣ ਲੱਗਾ। ਉਹ ਚੁੱਪ ਕਰ ਜਾ ਬੰਦਾ ਬਣ ਕੇ, ਮੱਤਾ ਮੇਰੇ ਕਸਰਤੀ ਸਰੀਰ ਨੂੰ ਕੋਈ ਨਜ਼ਰ ਹੀ ਨਾ ਲਾ ਦੇਵੇ। ਮੁਸਕਰਾਉਂਦਾ ਹੋਇਆ ਦੀਪਾ ਚਲੇ 'ਚ ਜਾ ਵੜਿਆ। ਜਦ ਵੀ ਉਹ ਸਾਰੇ ਜਣੇ ਇਕੱਠੇ ਹੁੰਦੇ ਸਮਾਂ ਖੰਭ ਲਾ ਕੇ ਉੱਡ ਜਾਂਦਾ। ਸਾਰਿਆਂ ਨੂੰ ਇੱਕ ਦੂਜੇ ਨਾਲ ਮੋਹ ਜਿਹਾ ਹੋ ਗਿਆ ਸੀ। ਗੱਲਬਾਤ ਕਰਦਿਆਂ ਪਤਾ ਹੀ ਨਾ ਲੱਗਿਆ ਵੀ ਉਹਨਾਂ ਨੂੰ ਇੱਕ ਦਿਨ ਕਿਵੇਂ ਬੀਤ ਗਿਆ। ਭਿੰਦੇ ਅਤੇ ਲੀਡਰਾਂ ਦੇ ਮੁੰਡੇ ਨੂੰ ਵੀ ਬੱਬੂ ਦੀ ਅਗਵਾਈ ਵਿੱਚ ਵਿਚਰਨ ਲਈ ਕਹਿ ਦਿੱਤਾ ਦੀਪੇ ਨੇ। ਅਸਲ ਵਿੱਚ ਭਿੰਦੇ ਅਤੇ ਰਾਮੋ ਵਾਲੀਏ ਸਿੰਘ ਦੇ ਘਰ ਦੀਪੇ ਦੀਆਂ 18 ਸਨ। ਉਹ ਕਾਫੀ ਚਿਰ ਤੋਂ ਦੀਪੇ ਦੇ ਸੰਪਰਕ ਵਿੱਚ ਸਨ। ਉਹਨਾਂ ਦੋਨਾਂ ਨੂੰ SLR ਬੰਦੂਕਾਂ ਦੇ ਦਿੱਤੀਆਂ ਗਈਆਂ। ਸਾਰੇ ਸਿੰਘ ਵਿਹੜੇ ਵਿੱਚ ਡੱਠੇ ਮੰਜੇ ਤੇ ਬੈਠੇ ਵਿਚਾਰਾਂ ਕਰ ਰਹੇ ਸਨ। ਕੁਝ ਮੁੰਡੇ ਹੋਰ ਵੀ ਹਨ ਜੋ ਹਥਿਆਰਬੰਦ ਸੰਘਰਸ਼ 'ਚ ਕੁੱਦਣ ਲਈ ਤਿਆਰ ਨੇ, ਉਹਨਾਂ ਬਾਰੇ ਤੁਹਾਡੀ ਸਲਾਹ ਲੈਣੀ ਸੀ। ਦੀਪੇ ਨੂੰ ਮੁਖਾਤਬ ਹੋ ਕੇ ਹੁਣ ਬੱਬੂ ਬੋਲਿਆ। ਕਿੱਥੋਂ ਨੇ ਤੇ ਕਿੰਨੀ ਕੁ ਦੇਰ ਤੋਂ ਤੁਹਾਡੇ ਸੰਪਰਕ 'ਚ ਨੇ? ਸਵਾਲੀਆ ਨਜ਼ਰਾਂ ਨਾਲ ਦੇਖਦੇ ਹੋਏ ਦੀਪੇ ਨੇ ਪੁੱਛਿਆ। ਭਾਈ ਰਣਜੀਤ ਸਿੰਘ ਢਡਵਾਰ ਦੇ ਸਮੇਂ ਤੋਂ ਹੀ ਮੈਂ ਜਾਣਦਾ ਉਹਨਾਂ ਨੂੰ। ਪਹਿਲਾਂ ਰਣਜੀਤ ਦਾ ਉਧਰ ਆਉਣ ਜਾਣ ਸੀ। ਬੱਬੂ ਨੇ ਸੰਖੇਪ ਵਿੱਚ ਸਾਰੀ ਗੱਲ ਦੀਪੇ ਨੂੰ ਦੱਸ ਦਿੱਤੀ। ਇੰਜ ਕਰੋ, ਉਹਨਾਂ ਨੂੰ ਨਾਲ ਲੈ ਆਓ, ਪਰ ਕੁਝ ਮਹੀਨੇ ਪੱਕੀਆਂ 18 ਤੇ ਨਾ ਲੈ ਕੇ ਜਾਇਓ। ਦੀਪੇ ਨੇ ਨਵੇਂ ਮੁੰਡਿਆਂ ਨੂੰ ਨਾਲ ਤੋਰਨ ਦੀ ਇਜਾਜ਼ਤ ਦੇ ਦਿੱਤੀ। ਰਾਤ ਨੂੰ ਵਿਛਣ ਤੋਂ ਪਹਿਲਾਂ ਦੀਪਾ ਤੇ ਪ੍ਰਧਾਨ ਹਮੇਸ਼ਾ ਦੀ ਤਰ੍ਹਾਂ ਸਾਰੇ ਸਿੰਘਾਂ ਨੂੰ ਗਲਵੱਕੜੀ ਪਾ ਕੇ ਮਿਲੇ। ਜਦ ਦੀਪਾ ਰਾਜਵੀਰ ਨੂੰ ਕਲਾਵੇਂ ਵਿੱਚ ਲੈ ਕੇ ਮਿਲ ਰਿਹਾ ਸੀ ਤਾਂ ਉਹ ਹੌਲੀ ਦੇਣੀ ਬੋਲਿਆ ਵੀ ਅਗਲੀ ਵਾਰ ਆਪਾਂ ਦੋਹਾਂ ਨੇ ਕਿਤੇ ਚੱਲਣਾ ਹੈ, ਨਾਲੇ ਮੈਂ ਤੇਰੇ ਨਾਲ ਕਈ ਹੋਰ ਜ਼ਰੂਰੀ ਗੱਲਾਂ ਵੀ ਕਰਨੀਆਂ ਨੇ। ਰਾਜਵੀਰ ਬੁੱਲਾਂ ਵਿੱਚੋਂ ਮੁਸਕਰਾ ਪਿਆ। ਚੰਗਾ ਵੀ ਮਿੱਤਰੋ, ਹੁਣ ਫੇਰ ਮਿਲਾਂਗੇ। ਕਹਿ ਕੇ ਪ੍ਰਧਾਨ ਤੇ ਦੀਪਾ ਜਾਣ ਲੱਗੇ ਤਾਂ ਪ੍ਰਧਾਨ ਨੇ ਬੱਬੂ ਨੂੰ ਬਾਹਰ ਆਉਣ ਲਈ ਕਿਹਾ। ਦੀਪੇ ਹੋਰਾਂ ਦੀ ਗੱਲ ਸੁਣ ਕੇ ਬੱਬੂ ਕੁਝ ਦੇਰ ਬਾਅਦ ਵਾਪਸ ਆ ਗਿਆ ਤੇ ਦੀਪੇ ਹੋਰਾਂ ਦੇ ਸਕੂਟਰ ਦੀ ਆਵਾਜ਼ ਹੌਲੀ-ਹੌਲੀ ਦੂਰ ਹੋ ਰਹੀ ਸੀ। ਹੁਣ ਬੱਬੂ ਦੀ ਅਗਵਾਈ ਵਿੱਚ ਸਿੰਘਾਂ ਦਾ ਇਹ ਜਥਾ ਰਾਤਾਂ ਨੂੰ ਪੈਦਲ ਯਾਤਰਾ ਕਰਦਾ। ਹਰ ਰਾਤ ਉਹਨਾਂ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੁੰਦਾ। ਸਿਆਲ ਦੀਆਂ ਠੰਡੀਆਂ ਰਾਤਾਂ ਵਿੱਚ ਤੁਰਦਿਆਂ ਨੇ ਪੂਰਾ ਦੁਆਬਾ ਗਾਹ ਦਿੱਤਾ। ਉਹ ਤਰ੍ਹਾਂ ਤਰ੍ਹਾਂ ਦੇ ਲੋਕਾਂ ਨੂੰ ਮਿਲਦੇ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਦੇ, ਉਹਨਾਂ ਨੂੰ ਖਾਲਿਸਤਾਨ ਦੀ ਲਹਿਰ ਬਾਰੇ ਸਮਝਾਉਂਦੇ। ਇਸੇ ਤਰ੍ਹਾਂ ਹੀ ਘੁੰਮਦੇ ਉਹ ਇੱਕ ਰਾਤ ਨੂੰ ਕਹਿੰਦੇ ਵੀ ਮੰਡੀ ਪਿੰਡ ਵਿੱਚ ਜਾ ਪਹੁੰਚੇ। ਖੇਤਾਂ ਵਿੱਚ ਬਣਿਆ ਇਹ ਘਰ ਕਾਫੀ ਖੁੱਲ੍ਹਾ ਡੁੱਲਾ ਸੀ। ਇਹ ਵੀ ਪਹਿਲਾਂ ਭਾਈ ਰਣਜੀਤ ਸਿੰਘ ਢਡਵਾਰ ਦੀ ਠਹਿਰ ਸੀ। ਇਸ ਘਰ ਵਿੱਚ ਵਿਆਹ ਕੇ ਲਿਆਂਦੀ ਨੂੰਹ ਨੂੰ ਘਰ ਵਾਲੇ ਕਾਫੀ ਤੰਗ ਅਤੇ ਦੁਖੀ ਕਰਦੇ ਸਨ। ਕੁੜੀ ਦੇ ਪੇਕਿਆਂ ਨੇ ਸਿੰਘਾਂ ਤੱਕ ਪਹੁੰਚ ਕੀਤੀ ਅਤੇ ਰਣਜੀਤ ਸਿੰਘ ਢਡਵਾਲ ਅਤੇ ਬਲਜੀਤ ਸਿੰਘ ਢੱਕ ਮਾਜਰਾ ਨੇ ਇਸ ਕੁੜੀ ਦਾ ਘਰ ਵਸਾਇਆ ਸੀ। ਸਿੰਘਾਂ ਦੇ ਦਖਲ ਦੇਣ ਤੋਂ ਬਾਅਦ ਹੁਣ ਕੁੜੀ ਆਪਣੇ ਘਰ ਸੁਖੀ ਵਸਦੀ ਸੀ। ਅੱਜ ਵੀ ਜਦ ਬੱਬੂ ਹੋਰਾਂ ਨੇ ਜਾ ਕੇ ਉਹਨਾਂ ਨੂੰ ਸੁੱਤਿਆਂ ਪਿਆਂ ਨੂੰ ਜਗਾਇਆ ਤਾਂ ਉਸ ਕੁੜੀ ਨੂੰ ਚਾਅ ਚੜ ਗਿਆ। ਬੱਬੂ ਹੋਰਾਂ ਨੂੰ ਦੇਖਦਿਆਂ ਹੀ ਉਹ ਬੋਲੀ ਵੀ ਸ਼ੁਕਰ ਹੈ ਮੇਰੇ ਵੀਰਾਂ ਨੂੰ ਮੇਰੇ ਘਰ ਦਾ ਰਸਤਾ ਚੇਤੇ ਆਇਆ। ਮੈਂ ਤਾਂ ਸੋਚਿਆ ਵੀ ਸ਼ਾਇਦ ਇਸ ਭੈਣ ਨੂੰ ਭੁੱਲ ਹੀ ਗਏ ਨੇ ਮੇਰੇ ਭਰਾ। ਸਿੰਘਾਂ ਦੀ ਮੂੰਹ ਬੋਲੀ ਭੈਣ ਅਤੇ ਭਰਾਵਾਂ ਤੇ ਬੜੀ ਦੇਰ ਬਾਅਦ ਆਉਣ ਦਾ ਗਿਲਾ ਕਰ ਰਹੀ ਸੀ। ਉਹ ਬੱਸ ਭੈਣੇ, ਸਮਾਂ ਹੀ ਨਹੀਂ ਲੱਗਿਆ ਤੇਰੇ ਕਨੀ ਆਉਣ ਦਾ, ਬੱਬੂ ਬੋਲਿਆ। ਰਣਜੀਤ ਭਾਜੀ ਦਾ ਤਾਂ ਬਹੁਤ ਮਾੜਾ ਹੋਇਆ ਭਾਜੀ। ਕੁੜੀ ਨੇ ਭਾਈ ਰਣਜੀਤ ਸਿੰਘ ਨੂੰ ਚੇਤੇ ਕਰਕੇ ਅੱਖਾਂ ਭਰ ਲਈਆਂ। ਉਹ ਕੌਮੀ ਪਰਵਾਨਿਆਂ ਨੇ ਤਾਂ ਆਜ਼ਾਦੀ ਦੀ ਸ਼ਮਾ ਤੋਂ ਕੁਰਬਾਨ ਹੋਣ ਲਈ ਹੀ ਜਨਮ ਲਿਆ ਹੁੰਦਾ ਭੈਣੇ। ਨਾਲੇ ਸ਼ਹੀਦ ਦੀ ਮੌਤ ਤਾਂ ਕਿਸਮਤ ਵਾਲਿਆਂ ਨੂੰ ਮਿਲਦੀ ਹੈ। ਬੱਬੂ ਵੀ ਰਣਜੀਤ ਢਡਵਾਰ ਨੂੰ ਯਾਦ ਕਰਕੇ ਜਜ਼ਬਾਤੀ ਹੋ ਗਿਆ। ਕੁੜੀ ਦੇ ਸਹੁਰੇ ਨੇ ਮੋਟਰ ਚਲਾ ਦਿੱਤੀ। ਵਾਰੋ-ਵਾਰੀ ਸਾਰਿਆਂ ਨੇ ਇਸ਼ਨਾਨ ਕੀਤਾ। ਪਾਠ ਕਰਨ ਉਪਰੰਤ ਰਾਜਵੀਰ ਅਤੇ ਬੱਬੂ ਪਹਿਰੇ ਤੇ ਬਹਿ ਗਏ ਅਤੇ ਬਾਕੀ ਸਿੰਘ ਮੰਜਿਆਂ ਤੇ ਅੜਿੰਗ-ਬੜਿੰਗ ਹੋ ਗਏ।
ਉਸ ਤੋਂ ਅਗਲੀ ਰਾਤ ਸਾਰਾ ਜਥਾ ਦਿਆਲਪੁਰ ਜਾ ਵੜਿਆ। ਪਿੰਡੋਂ ਬਾਹਰ-ਬਾਹਰ ਫਿਰਨੀ ਤੇ ਬਣੀ ਕੋਠੀ ਅੰਦਰ ਸੁੱਤੇ ਪਏ ਪਰਿਵਾਰ ਨੂੰ ਜਾ ਜਗਾਇਆ। ਸਿੰਘਾਂ ਨੂੰ ਦੇਖ ਕੇ ਸਾਰੇ ਪਰਿਵਾਰ ਵਿੱਚ ਇੱਕ ਮਾਤਮ ਜਿਹਾ ਛਾ ਗਿਆ। ਉਹਨਾਂ ਦੇ ਚਿਹਰੇ ਉਤਰ ਗਏ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਕਹਿ ਰਹੇ ਹੋਣ ਵੀ ਲਓ ਹੋਰ ਮੁਸੀਬਤਾਂ ਆ ਗਈਆਂ। ਸਾਰੇ ਟੱਬਰ ਦੀ ਹਾਲਤ ਫਸੀ ਨੂੰ ਫਟਕਣ ਵਾਲੀ ਹੋਈ ਪਈ ਸੀ। ਦਿਲੋਂ ਉਹ ਖਾੜਕੂਆਂ ਨੂੰ ਪਸੰਦ ਨਹੀਂ ਸੀ ਕਰਦੇ, ਪਰ ਬੰਦੂਕਾਂ ਦੇ ਡਰੋਂ ਹੀ ਰੋਟੀ ਪਾਣੀ ਛਕਾ ਦਿੰਦੇ ਸਨ। ਸਾਨੂੰ ਦੇਖ ਕੇ ਇਹਨਾਂ ਦੇ ਚਿਹਰੇ ਕਿਉਂ ਉਤਰ ਜੇ ਗਏ ਨੇ? ਰਾਜਵੀਰ ਨੇ ਬੱਬੂ ਨੂੰ ਹੌਲੀ ਜਿਹੀ ਪੁੱਛਿਆ। ਉਹ ਸਬਰ ਕਰ, ਤੈਨੂੰ ਦੱਸਦਾ ਇਹਨਾਂ ਦੀ ਸਾਰੀ ਕਹਾਣੀ, ਬੱਬੂ ਬੋਲਿਆ। ਘਰ ਦੀਆਂ ਔਰਤਾਂ ਨੇ ਚਾਹ ਦਾ ਪਤੀਲਾ ਧਰ ਲਿਆ। ਘਰ ਦਾ ਮੁਖੀ ਮਰਦ ਬੱਬੂ ਹੋਰਾਂ ਦੇ ਕੋਲ ਆ ਕੇ ਬਹਿ ਗਿਆ। ਅੱਜ ਕੱਲ੍ਹ ਪੁਲਿਸ ਦੀ ਸਖਤੀ ਬਹੁਤ ਵੱਧ ਗਈ ਆ ਜੀ, ਬੱਬੂ ਨੂੰ ਮੁਖਾਤਿਬ ਹੁੰਦਾ ਹੋਇਆ ਉਹ ਬੋਲਿਆ। ਹਾਂ, ਗੱਲ ਤਾਂ ਤੁਹਾਡੀ ਠੀਕ ਹੈ, ਬੱਬੂ ਨੇ ਸੰਖੇਪ ਜਿਹਾ ਉੱਤਰ ਦਿੱਤਾ। ਪੁਲਿਸ ਵਾਲੇ ਕੁੱਟਮਾਰ ਬਹੁਤ ਕਰਦੇ ਨੇ ਜੀ, ਹੁਣ ਤਾਂ ਮੁਕਾਬਲਾ ਬਣਾਉਣ ਲੱਗੇ ਵੀ ਬਿੰਦ ਨਹੀਂ ਲਾਉਂਦੇ। ਟੱਬਰ ਦਾ ਮੁਖੀ ਪੁਲਿਸ ਤਸ਼ੱਦਦ ਤੋਂ ਖੌਫਜ਼ਦਾ ਸੀ। ਆਪਣੇ ਘਰ ਕਿੰਨੀ ਵਾਰੀ ਆਈ ਹੈ ਭਲਾ ਪੁਲਿਸ ਬਜ਼ੁਰਗੋ? ਬੱਬੂ ਨੇ ਉਹਦੇ ਵੱਲ ਸਵਾਲੀਆ ਨਜ਼ਰਾਂ ਸੁੱਟਦੇ ਹੋਏ ਪੁੱਛਿਆ। ਆਪਣੇ ਤਾਂ ਨਹੀਂ ਆਈ ਜੀ ਹਲੇ ਤੱਕ, ਬਸ ਲੋਕਾਂ ਤੋਂ ਹੀ ਸੁਣਿਆ ਜਾਂ ਅਖਬਾਰਾਂ ਵਿੱਚ ਪੜ੍ਹਿਆ। ਬਜ਼ੁਰਗ ਬੱਬੂ ਦੀ ਗੱਲ ਸੁਣ ਕੇ ਕਾਹਲੀ ਕਾਹਲੀ ਬੋਲਿਆ। ਬਜ਼ੁਰਗੋ, ਗੱਲ ਤੁਹਾਡੀ ਬਿਲਕੁਲ 16 ਆਨੇ ਸੱਚ ਹੈ। ਪੁਲਿਸ ਦਾ ਤਸ਼ੱਦਦ ਅਤੇ ਜ਼ੁਲਮ ਕਾਫੀ ਵੱਧ ਗਿਆ। ਅਸੀਂ ਵੀ ਇਸ ਜ਼ੁਲਮ ਦੇ ਖਿਲਾਫ ਹੀ ਹਥਿਆਰ ਚੁੱਕੇ ਨੇ। ਅਸੀਂ ਵੀ ਇਸ ਨਿਜ਼ਾਮ ਨੂੰ ਬਦਲਣਾ ਚਾਹੁੰਦੇ ਹਾਂ। ਅਸੀਂ ਵੀ ਚਾਹੁੰਦੇ ਹਾਂ ਕਿ ਗੁਰੂ ਦੇ ਦੱਸੇ ਮਾਰਗ ਤੇ ਚੱਲਦਿਆਂ ਅਸੀਂ ਹਲੀਮੀ ਰਾਜ ਸਥਾਪਿਤ ਕਰੀਏ, ਜਿੱਥੇ ਅਸੀਂ ਵੀ ਆਜ਼ਾਦੀ ਦਾ ਨਿੱਘ ਮਾਣ ਸਕੀਏ। ਇਸ ਜ਼ੁਲਮ ਰਾਜ ਨੂੰ ਜਦੋਂ ਖਤਮ ਕਰਨ ਲਈ ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ, ਪਰ ਤੁਸੀਂ ਤਾਂ ਸਾਨੂੰ ਰੋਟੀ ਪਾਣੀ ਖਵਾਉਣ ਤੋਂ ਵੀ ਇਨਕਾਰੀ ਹੋ। ਬੱਬੂ ਇੱਕੋ ਸਾਹ ਵਿੱਚ ਹੀ ਲੰਬਾ ਚੌੜਾ ਭਾਸ਼ਣ ਦੇ ਗਿਆ ਬਜ਼ੁਰਗ ਨੂੰ। ਮੈਂ ਜੀ ਤੁਹਾਡੇ ਲਈ ਚਾਹ ਲੈ ਕੇ ਆਉਣਾ, ਕਹਿੰਦਾ ਹੋਇਆ ਘਰ ਦਾ ਮੁਖੀ ਰਸੋਈ ਵੱਲ ਨੂੰ ਖਿਸਕ ਗਿਆ। ਇਹੋ ਜਿਹੇ ਲੋਕਾਂ ਤੇ ਸਾਡੀਆਂ ਗੱਲਾਂ ਦਾ ਕੋਈ ਅਸਰ ਨਹੀਂ ਹੁੰਦਾ ਰਾਜਵੀਰ, ਇਹਨਾਂ ਨੂੰ ਕੌਮ ਦੇ ਦਰਦ ਦਾ ਕੋਈ ਅਹਿਸਾਸ ਨਹੀਂ, ਕਹਿੰਦਾ ਹੋਇਆ ਬੱਬੂ ਛੱਤ ਤੇ ਲੱਗੇ ਲਾਟੂ ਨੂੰ ਘੂਰਨ ਲੱਗ ਪਿਆ। ਬਜ਼ੁਰਗ ਚਾਹ ਲੈ ਕੇ ਆਇਆ। ਉਹ ਸਾਰੇ ਜਣੇ ਚਾਹ ਦੀਆਂ ਚੁਸਕੀਆਂ ਭਰਨ ਲੱਗ ਪਏ। ਚਾਹ ਪੀਣ ਤੋਂ ਬਾਅਦ ਬੱਬੂ ਅਤੇ ਰਾਜਵੀਰ ਨੇ ਚੁਬਾਰਾ ਮੱਲ ਲਿਆ। ਬਾਕੀ ਦੇ ਸਿੰਘ ਆਰਾਮ ਕਰਨ ਲਈ ਮੰਜਿਆਂ ਤੇ ਲੇਟ ਗਏ। ਆ ਬਈ ਮਿੱਤਰਾ, ਤੈਨੂੰ ਸੁਣਾਵਾਂ ਇਸ ਟੱਬਰ ਦੀ ਕਹਾਣੀ, ਕਹਿੰਦਾ। ਮੰਜੇ ਦੇ ਸਿਰਹਾਣੇ ਆਪਣੀ ਸਾਲਟ ਟਿਕਾਉਂਦਾ ਹੋਇਆ ਬੱਬੂ ਬੋਲਿਆ। ਸਾਲ ਕੁ ਪੁਰਾਣੀ ਗੱਲ ਹੈ, ਅਸੀਂ ਸਾਰੇ ਜਣੇ ਦੀਪੇ ਭਾਜੀ ਨਾਲ ਇੱਕ ਰਾਤ ਨੂੰ ਇਸ ਘਰ ਆ ਗਏ। ਸਾਨੂੰ ਦੇਖਦਿਆਂ ਹੀ ਆ ਘਰ ਦਾ ਮੁਖੀ ਬੋਲਿਆ ਵੀ ਕਿੱਧਰ ਮੂੰਹ ਚੁੱਕੀ ਤੁਰੇ ਆਉਂਦੇ ਹੋ, ਕੌਣ ਹੋ ਭਾਈ? ਕੋਈ ਗੱਲ ਨਹੀਂ ਬਜ਼ੁਰਗੋ, ਆ ਜਾਓ, ਆਪਾਂ ਘਰ ਦੇ ਹੀ ਬੰਦੇ ਆਂ। ਦੀਪਾ ਬਜ਼ੁਰਗ ਦੇ ਮੋਢੇ ਤੇ ਹੱਥ ਰੱਖਦਾ ਹੋਇਆ ਬੋਲਿਆ। ਉਹ ਕਿਹੜੇ ਘਰ ਦੇ, ਅਸੀਂ ਨਹੀਂ ਜਾਣਦੇ ਤੁਹਾਨੂੰ, ਤੁਸੀਂ ਬੂਹਿਓਂ ਬਾਹਰ ਹੋਵੋ, ਬਜ਼ੁਰਗ ਵਾਹਵਾ ਗੁੱਸੇ ਵਿੱਚ ਬੋਲਿਆ। ਉਹ ਕਹਿੰਦਾ ਵੀ ਬਜ਼ੁਰਗੋ, ਅਸੀਂ ਕਮਾਂਡੋ ਫੋਰਸ ਦੇ ਸਿੰਘ ਆਂ, ਅਸੀਂ ਬਸ ਪ੍ਰਸ਼ਾਦਾ ਛਕਣਾ, ਫਿਰ ਅਸੀਂ ਚਲੇ ਜਾਵਾਂਗੇ। ਦੀਪੇ ਨੇ ਬੜੇ ਪਿਆਰ ਅਤੇ ਹਲੀਮੀ ਨਾਲ ਬਜ਼ੁਰਗ ਨੂੰ ਆਖਿਆ। ਉਹ ਤੁਸੀਂ ਭਾਵੇਂ ਕਿਸੇ ਵੀ ਕਮਾਂਡੋ ਫੋਰਸ ਦੇ ਹੋਵੋ, ਤੁਸੀਂ ਬਾਹਰ ਨਿਕਲੋ, ਸਾਡੇ ਘਰ ਹੈ ਨਹੀਂ ਆਟਾ ਤੁਹਾਡੀਆਂ ਦੁੱਪਣਾਂ ਲਾਹੁਣ ਨੂੰ, ਬਜ਼ੁਰਗ ਗੁੱਸੇ ਵਿੱਚ ਤਪਿਆ ਹੋਇਆ ਬੋਲਿਆ। ਬਜ਼ੁਰਗੋ, ਨੌਜਵਾਨ ਤੁਹਾਡੇ ਲਈ ਕੌਮੀ ਘਰ ਉਸਾਰਨ ਲਈ ਆਪਣੇ ਘਰਾਂ ਦਾ ਮੋਹ ਪਿਆਰ ਤਿਆਗ ਕੇ ਆਪਣੀਆਂ ਜਾਨਾਂ ਕੁਰਬਾਨ ਕਰ ਰਹੇ ਨੇ ਤੇ ਤੁਸੀਂ ਲੋਕ ਇੱਕ ਪ੍ਰਸ਼ਾਦਾ ਵੀ ਨਹੀਂ ਛਕਾ ਸਕਦੇ। ਦੀਪਾ ਬਜ਼ੁਰਗ ਨੂੰ ਸਮਝਾਉਣ ਦੇ ਲਹਿਜੇ ਵਿੱਚ ਬੋਲਿਆ। ਨਾ ਮੈਂ ਤੁਹਾਨੂੰ ਕਹਿਣ ਗਿਆ ਸੀ ਕਿ ਘਰ-ਬਾਰ ਛੱਡ ਕੇ ਆਓ ਲੱਗਦੇ ਕੌਮੀ ਘਰ ਦੇ। ਬਜ਼ੁਰਗ ਪੈਰਾਂ ਤੇ ਪਾਣੀ ਨਹੀਂ ਸੀ ਪੈਣ ਦੇ ਰਿਹਾ, ਪਰ ਹੁਣ ਦੀਪੇ ਦਾ ਧੀਰਜ ਜਵਾਬ ਦੇ ਗਿਆ।
ਉਸਨੇ ਪਸ਼ੂਆਂ ਦਾ ਗੋਹਾ ਪਿੱਛੇ ਹਟਾਉਣ ਵਾਲਾ ਫੌੜਾ ਚੁੱਕ ਲਿਆ। ਸਾਡੇ ਵੱਲ ਵੇਖਦਾ ਹੋਇਆ ਬੋਲਿਆ ਵੀ ਜਿਹੜਾ ਵੀ ਸਾਰੇ ਟੱਬਰ ਵਿੱਚੋਂ ਚੀਕ ਮਾਰੇ ਉਹਨੂੰ ਗੋਲੀ ਮਾਰ ਦਿਓ। ਅਸੀਂ ਆਪਣੀਆਂ ਬੰਦੂਕਾਂ ਬੁੱਕਲਾਂ ਵਿੱਚੋਂ ਬਾਹਰ ਕੱਢ ਲਈਆਂ। ਕਹਿੰਦੇ ਜਿਹੜਾ ਵੀ ਟੱਬਰ ਦਾ ਮਰਦ ਮੈਂਬਰ ਉਹਦੇ ਸਾਹਮਣੇ ਆਇਆ, ਫੌੜੇ ਮਾਰ-ਮਾਰ ਦੀਪੇ ਨੇ ਉਹਦੇ ਹੱਡ ਸੇਕ ਦਿੱਤੇ। 10 ਕੁ ਮਿੰਟ ਘਰ ਦੇ ਸਾਰੇ ਮਰਦ ਮੈਂਬਰਾਂ ਦੀ ਚੰਗੀ ਭੁਗਤ ਸਵਾਰੀ। ਗੋਲੀ ਵੱਜਣ ਦੇ ਡਰੋਂ ਕੋਈ ਮੂੰਹ ਚੋਂ ਹਾਏ ਵੀ ਨਹੀਂ ਸੀ ਕੱਢ ਰਿਹਾ। ਆਖਰ ਪ੍ਰਧਾਨ ਨੇ ਹੀ ਦੀਪੇ ਨੂੰ ਹਟਾਇਆ। ਫਿਰ ਘਰ ਦੀਆਂ ਔਰਤਾਂ ਨੇ ਪਲਾਂ ਵਿੱਚ ਹੀ ਕਹਿੰਦੇ ਵੀ ਪ੍ਰਸ਼ਾਦੇ ਸਿੰਘਾਂ ਅੱਗੇ ਪਰੋਸ ਦਿੱਤੇ। ਇਹ ਆ ਬਈ ਸਾਰੀ ਕਹਾਣੀ ਇਸ ਟੱਬਰ ਦੀ। ਬੱਬੂ ਸਾਰੀ ਕਹਾਣੀ ਸੁਣਾ ਕੇ ਬੋਲਿਆ, ਤਾਈਓ ਮੈਂ ਕਹਾਂ ਵੀ ਸਾਨੂੰ ਦੇਖ ਕੇ ਇਹਨਾਂ 'ਚ ਸੋਕ ਕਿਉਂ ਪੈ ਗਿਆ। ਮੁਸਕਰਾਉਂਦਾ ਹੋਇਆ ਰਾਜਵੀਰ ਬੋਲਿਆ, ਇਹੋ ਜਿਹੇ ਲੋਕਾਂ ਤੇ ਕੋਈ ਯਕੀਨ ਨਹੀਂ ਕੀਤਾ ਜਾ ਸਕਦਾ, ਇਸ ਕਰਕੇ ਮੈਂ ਚੁਬਾਰੇ ਚੜ੍ਹ ਆਇਆ ਬਈ ਆਲੇ ਦੁਆਲੇ ਦੂਰ ਤੱਕ ਨਜ਼ਰ ਰਹੇਗੀ। ਰਾਜੂ ਅਤੇ ਨਾਲ ਦੇ ਸਾਰੇ ਸਿੰਘ ਆਰਾਮ ਨਾਲ ਸੌਂ ਗਏ। ਚੁਬਾਰੇ ਵਿੱਚ ਬੈਠੇ ਬੱਬੂ ਤੇ ਰਾਜਵੀਰ ਕਾਲਜ ਦੀਆਂ ਗੱਲਾਂ ਕਰਦੇ ਕਰਦੇ ਆਲੇ ਦੁਆਲੇ ਨਿਗਾਹ ਰੱਖ ਰਹੇ ਸਨ। ਸੋ ਇਹ ਸੀ ਜੀ ਰਾਜਵੀਰ ਦੀ ਜ਼ਿੰਦਗੀ ਦਾ ਭਾਗ 10ਵਾਂ ਤੇ ਭਾਗ 11ਵਾਂ ਲੈ ਕੇ ਕੱਲ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।